ਹਾਲ ਹੀ ਦੇ ਵਿੱਚ ਇੱਕ ਹੋਰ ਅੰਮ੍ਰਿਤਪਾਲ ਉੱਭਰ ਕੇ ਸਾਹਮਣੇ ਆਇਆ ਹੈ। ਖਡੂਰ ਸਾਹਿਬ ਹਲਕੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤਾਂ ਜ਼ਰੂਰ ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜੇ ਹੋਏ ਸੀ ਔਰ ਉਹਨਾਂ ਦੀ ਨਾਮਜ਼ਦਗੀ ਮਨਜ਼ੂਰ ਵੀ ਕਰ ਲਈ ਗਈ ਹੈ, ਪਰ ਇੱਕ ਹੋਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਮ ਵਾਲਾ ਵਿਅਕਤੀ ਉੱਥੋਂ ਪੇਪਰ ਭਰਦਾ ਆ ਔਰ ਉਸ ਤੋਂ ਬਾਅਦ ਵਿਦਡਰਾ ਵੀ ਕਰ ਲੈਂਦਾ। ਅਚਾਨਕ ਦੇ ਵਿੱਚ ਇਹ ਪਰਿਵਰਤਨ ਕਿਉਂ ਹੋ ਗਿਆ, ਆਖਰ ਕਿਉਂ ਵਿਦਡਰਾ ਕਰ ਲਏ ਗਏ, ਇੱਥੇ ਸਵਾਲ ਖੜਦਾ। ਇੱਕ ਹੋਰ ਅੰਮ੍ਰਿਤਪਾਲ ਸਿੰਘ ਆਉਂਦਾ ਆ, ਅੰਮ੍ਰਿਤਪਾਲ ਸਿੰਘ ਪੇਪਰ ਭਰਦਾ ਆ ਔਰ ਅਚਾਨਕ ਸ਼ਸ਼ੋਪੰਜ ਮੱਚ ਜਾਂਦੀ ਹੈ ਕਿ ਇਹ ਅੰਮ੍ਰਿਤਪਾਲ ਸਿੰਘ ਕੌਣ ਹੈ। ਇਹ ਵੀ ਅੰਮ੍ਰਿਤਪਾਲ ਸਿੰਘ ਸਾਬਤ ਸੂਰਤ ਹੁੰਦਾ। ਇਸੇ ਅੰਮ੍ਰਿਤਪਾਲ ਸਿੰਘ ਨੇ ਵੀ ਸਿਰ ਦੇ ਉੱਤੇ ਉਸੇ ਤਰ੍ਹਾਂ ਦਮਾਲਾ ਬੰਨਿਆ ਹੁੰਦਾ, ਤਸਵੀਰ ਉਸੇ ਤਰ੍ਹਾਂ ਨਜ਼ਰ ਆ ਰਹੀ ਹੁੰਦੀ ਹੈ ਔਰ ਅੰਮ੍ਰਿਤਪਾਲ ਸਿੰਘ ਨਾਂ ਦਾ ਇਹ ਵਿਅਕਤੀ ਪੇਪਰ ਭਰ ਲੈਂਦਾ। ਖੈਰ, ਹੁਣ ਉਹੀ ਅੰਮ੍ਰਿਤਪਾਲ ਸਿੰਘ ਆਪਣੇ ਪੇਪਰਸ ਵਾਪਸ ਲੈ ਚੁੱਕਿਆ, ਯਾਨੀ ਕਿ ਯੂ ਟਰਨ ਮਾਰ ਚੁੱਕਿਆ, ਵਿਦਡਰਾ ਕਰ ਚੁੱਕਿਆ। ਹੁਣ ਇਹਦਾ ਅਸਲ ਕਾਰਨ ਕੀ ਹੈ, ਇਹ ਅੰਮ੍ਰਿਤਪਾਲ ਸਿੰਘ ਹੈ ਕੌਣ, ਇਹਦੇ ਬਾਰੇ ਚਰਚਾਵਾਂ ਖਾਸੀਆਂ ਚੱਲਦੀਆਂ ਪਈਆਂ ਨੇ। ਇਸ ਅੰਮ੍ਰਿਤਪਾਲ ਸਿੰਘ ਦੇ ਬਾਰੇ ਗੱਲ ਕਰੀਏ ਤੇ ਇਹ ਫਰੀਦਕੋਟ ਤੋਂ ਤਾਲੁਕ ਰੱਖਦਾ ਹੈ ਔਰ ਆਮ ਆਦਮੀ ਪਾਰਟੀ ਤੋਂ ਤਾਲੁਕ ਰੱਖਦਾ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਫਰੀਦਕੋਟ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਉਪ ਪ੍ਰਧਾਨ ਮੰਨਿਆ ਜਾਂਦਾ, ਇਸ ਦਾ ਨਾਮ ਵੀ ਅੰਮ੍ਰਿਤਪਾਲ ਸਿੰਘ ਹੈ। ਫੇਸਬੁੱਕ ਆਈਡੀ ਦੇ ਉੱਤੇ ਇਸ ਨੇ ਅੰਮ੍ਰਿਤਪਾਲ ਸਿੰਘ ਖਾਲਸਾ ਲਿਖਿਆ ਹੋਇਆ। ਖੈਰ, ਆਪਣੀ ਫੇਸਬੁੱਕ ਆਈਡੀ ਦੇ ਵਿੱਚ ਜਦੋਂ ਇਹਨੂੰ ਸਕਰੋਲ ਕਰਦੇ ਹਾਂ ਤਾਂ ਉੱਥੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਨਾਲ ਖਾਸੀ ਨੇੜਤਾ ਰੱਖਦਾ ਇਹ ਵਿਅਕਤੀ, ਪਰ ਅਚਾਨਕ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਚੋਣ ਲੜਦਾ ਪਿਆ ਸੀ। ਇੱਥੇ ਗੱਲ ਖੜਦੀ ਹੈ ਕਿ ਕਿਉਂ, ਆਖਰ ਕਾਰਨ ਕੀ ਸੀ, ਕਿਉਂ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜਨਾ ਚਾਹੁੰਦਾ ਆ, ਜਦਕਿ ਅੱਜ ਤੋਂ 4 ਤੋਂ 5 ਦਿਨ ਪਹਿਲਾਂ ਉਸਨੇ ਕਰਮਜੀਤ ਅਨਮੋਲ ਦੇ ਨਾਲ, ਜੋ ਕਿ ਫਰੀਦਕੋਟ ਹਲਕੇ ਦੇ ਉਮੀਦਵਾਰ ਨੇ, ਉਹਨਾਂ ਦੇ ਨਾਲ ਆਪਣੀਆਂ ਫੋਟੋਆਂ ਸਾਂਝੀਆਂ ਕੀਤੀਆਂ ਹੋਈਆਂ ਨੇ। ਉਹਨਾਂ ਦੀਆਂ ਰੈਲੀਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਰੰਗ ਵਾਲੇ ਸਕਾਰਫਸ ਪਾ ਕੇ ਤੇ ਉੱਥੇ ਪ੍ਰਚਾਰ ਕਰਦਾ ਨਜ਼ਰ ਆ ਰਿਹਾ ਹੈ ਅੰਮ੍ਰਿਤਪਾਲ ਸਿੰਘ ਖਾਲਸਾ, ਤੇ ਅਚਾਨਕ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਲੜਨ ਲੱਗ ਗਿਆ। ਇਸ ਦਾ ਨਾਮ ਵੀ ਅੰਮ੍ਰਿਤਪਾਲ ਸਿੰਘ ਹੈ, ਇਹਦਾ ਹੁਲੀਆ ਵੀ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਹੈਗਾ, ਜਿਸ ਦੇ ਨਾਲ ਹੋ ਸਕਦਾ ਆ ਕਿ ਖਡੂਰ ਸਾਹਿਬ ਹਲਕੇ ਦੇ ਵਿੱਚ ਲੋਕਾਂ ਨੂੰ ਪ੍ਰੋਬਲਮ ਕ੍ਰੀਏਟ ਕਰਨੀ ਹੋਵੇ, ਲੋਕਾਂ ਦੇ ਵਾਸਤੇ ਇੱਕ ਵੱਖਰਾ ਬੰਦਾ ਲਿਆ ਕੇ ਖਿਲਾਰਨਾ ਹੋਵੇ, ਜਿਹਦੇ ਨਾਲ ਵੋਟਾਂ ਟੁੱਟ ਸਕਣ, ਜਿਹਦੇ ਨਾਲ ਲੋਕ ਕਨਫਿਊਜ਼ ਹੋ ਸਕਣ ਕਿ ਆਖਰ ਅਸਲ ਭਾਈ ਅੰਮ੍ਰਿਤਪਾਲ ਸਿੰਘ ਹੈ ਕੌਣ ਔਰ ਕਿਹਨੂੰ ਅਸੀਂ ਵੋਟ ਪਾਉਣੀ ਹੈ। ਜ਼ਰੂਰ ਹੁਣ ਤੱਕ ਇਹੀ ਸੋਚਿਆ ਜਾ ਰਿਹਾ, ਕਿਉਂਕਿ ਜੇ ਇਹਦੀ ਆਇਡੈਂਟੀਟੀ ਦੀ ਗੱਲ ਕਰੀਏ ਤੇ ਫਰੀਦਕੋਟ ਤੋਂ ਤਾਲੁਕ ਰੱਖਦਾ ਹੈ ਔਰ ਜਦੋਂ ਇਹਦੀ ਚੋਣ ਪ੍ਰਚਾਰ ਸ਼ੁਰੂ ਹੋਣਾ ਸੀਗਾ, ਜਦੋਂ ਇਸ ਨੇ ਚੋਣ ਪ੍ਰਚਾਰ ਕਰਨਾ ਸੀ ਖਡੂਰ ਸਾਹਿਬ, ਉਸ ਤੋਂ ਪਹਿਲਾਂ ਹੀ ਇਸ ਨੇ ਵਿਦਡਰਾ ਕਰ ਲਿਆ, ਯਾਨੀ ਕਿ ਉਸ ਤੋਂ ਪਹਿਲਾਂ ਹੀ ਅਚਾਨਕ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਇਸ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ, ਇਹਦੇ ਚਰਚੇ ਇੰਨੇ ਜ਼ਿਆਦਾ ਵਧਣ ਲੱਗ ਗਏ, ਜਿਸ ਤੋਂ ਬਾਅਦ ਇਸ ਅੰਮ੍ਰਿਤਪਾਲ ਸਿੰਘ ਨੇ ਆਪਣੇ ਪੇਪਰ ਵਾਪਸ ਲੈ ਲਏ, ਵਿਦਡਰਾ ਕਰ ਲਏ ਔਰ ਉਸ ਤੋਂ ਬਾਅਦ ਹੁਣ ਇਹ ਤਸਵੀਰ ਸ਼ੀਸ਼ੇ ਵਾਂਗ ਕਲੀਅਰ ਹੋ ਗਈ ਹੈ, ਸਾਫ਼ ਹੋ ਗਈ ਹੈ ਕਿ ਆਖਿਰਕਾਰ ਇਹ ਸਭ ਕੁਝ ਹੋਇਆ ਕਿਉਂ। ਦਰਅਸਲ ਇੱਕ ਨੈਰੇਟਿਵ ਉੱਭਰ ਕੇ ਸਾਹਮਣੇ ਆ ਰਿਹਾ, ਹਾਲਾਂਕਿ ਇਸ ਨੈਰੇਟਿਵ ਨੂੰ ਪੁਖਤਾ ਨਹੀਂ ਕਿਹਾ ਜਾ ਸਕਦਾ, ਪਰ ਇਹ ਨੈਰੇਟਿਵ ਹੈ ਕੀ, ਇਹ ਤੁਹਾਨੂੰ ਦੱਸਦੇ ਹਾਂ। ਦਰਅਸਲ ਇਹ ਅੰਮ੍ਰਿਤਪਾਲ ਸਿੰਘ ਜਿਵੇਂ ਆਮ ਆਦਮੀ ਪਾਰਟੀ ਦੇ ਨਾਲ ਤਾਲੁਕ ਰੱਖਦਾ ਔਰ ਫਰੀਦਕੋਟ ਹਲਕੇ ਤੋਂ ਇਹ ਤਾਲੁਕ ਰੱਖਦਾ ਹੈ। ਖਾਸ ਕਰਕੇ ਫਰੀਦਕੋਟ ਤੋਂ ਉੱਠ ਕੇ ਖਡੂਰ ਸਾਹਿਬ ਆਉਂਦਾ, ਖਡੂਰ ਸਾਹਿਬ ਆ ਕੇ ਆਪਣੇ ਨਾਮਜ਼ਦਗੀ ਪੇਪਰ ਜਿਹੜੇ ਨੇ ਉਹ ਭਰਦਾ ਹੈ। ਆਪਣੇ ਨਾਮਜ਼ਦਗੀ ਪੇਪਰ ਭਰਨ ਤੋਂ ਬਾਅਦ ਯਾਨੀ ਕਿ ਇਹ ਕਲੀਅਰ ਹੋ ਜਾਂਦਾ ਕਿ ਇਹ ਖਡੂਰ ਸਾਹਿਬ ਤੋਂ ਸੀਟ ਲੜੇਗਾ, ਪਰ ਆਮ ਆਦਮੀ ਪਾਰਟੀ ਦੇ ਹਿੱਤ ਦੇ ਵਿੱਚ ਨਹੀਂ, ਆਪਣੇ ਆਪ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਸੀਟ ਲੜਨ ਦੀ ਗੱਲ ਕਰਦਾ। ਉਸ ਤੋਂ ਬਾਅਦ ਭਾਵੇਂ ਵਿਦਡਰਾ ਕਰ ਲੈਂਦਾ, ਪਰ ਉਹਦਾ ਇੱਕੋ ਇੱਕ ਕਾਰਨ ਹੈਗਾ। ਹੁਣ ਹੁਲੀਆ ਸੇਮ ਹੈ, ਨਾਮ ਸੇਮ ਹੈ, ਜਦੋਂ ਵੋਟ ਪਾਉਣ ਜਾਵੇਗਾ ਕੋਈ, ਉਸਨੇ ਅੰਮ੍ਰਿਤਪਾਲ ਸਿੰਘ ਦਾ ਨਾਮ ਦੇਖਣਾ ਹੈ, ਉੱਥੇ ਭਾਈ ਅੰਮ੍ਰਿਤਪਾਲ ਸਿੰਘ ਨਹੀਂ ਲਿਖਿਆ ਹੋਵੇਗਾ, ਉੱਥੇ ਅੰਮ੍ਰਿਤਪਾਲ ਸਿੰਘ ਲਿਖਿਆ ਹੋਵੇਗਾ। ਹੁਣ ਉਹ ਵੋਟ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੈਂਦੀ ਹੈ ਜਾਂ ਫਿਰ ਇਸ ਅੰਮ੍ਰਿਤਪਾਲ ਸਿੰਘ ਨੂੰ ਪੈਂਦੀ ਹੈ, ਉਸ ਦੇ ਵਿੱਚ ਕਨਫਿਊਜ਼ਨ ਕ੍ਰੀਏਟ ਹੋ ਸਕਦੀ ਹੈ। ਜ਼ਰੂਰ ਜਿਹੜੇ ਚੋਣ ਨਿਸ਼ਾਨ ਨੇ ਉਹ ਮਿਲਣੇ ਨੇ, ਪਰ ਬਹੁਤ ਕਾਰਨਾਂ ਦੇ ਵਿੱਚ ਬੜੀ ਵਾਰ ਇਦਾਂ ਦੀ ਵੀ ਪ੍ਰਤੀਤ ਹੋਇਆ ਕਿ ਲੋਕ ਕਨਫਿਊਜ਼ ਹੋ ਕੇ ਵੋਟ ਪਾ ਆਏ ਨੇ। ਲੋਕਾਂ ਨੂੰ ਕਈ ਵਾਰ ਨਹੀਂ ਪਤਾ ਰਹਿੰਦਾ ਕਿ ਉਹ ਵੋਟ ਕਿੱਧਰ ਪਾ ਰਹੇ ਨੇ। ਲੋਕ ਕਈ ਵਾਰ ਸਿਰਫ ਨਾਮ ਦੇਖਦੇ ਨੇ, ਨਾਮ ਪੜ੍ਹਦੇ ਨੇ ਤੇ ਵੋਟ ਪਾ ਦਿੰਦੇ। ਔਰ ਖਾਸ ਕਰਕੇ ਆਜ਼ਾਦ ਉਮੀਦਵਾਰਾਂ ਦੇ ਤੌਰ ਦੇ ਉੱਤੇ ਜੇ ਗੱਲ ਕਰੀਏ, ਕਿਉਂਕਿ ਪਾਰਟੀਆਂ ਦੇ ਨਿਸ਼ਾਨ, ਉਹਨਾਂ ਦੇ ਸਿੰਬਲਸ, ਉਹਨਾਂ ਦੇ ਚਿੰਨ੍ਹ ਜਿਹੜੇ ਨੇ ਉਹ ਲੋਕ ਜਾਣਦੇ ਨੇ ਉਹਨਾਂ ਨੂੰ। ਲੋਕਾਂ ਨੂੰ ਪਤਾ ਹੈ ਕਿ ਕਾਂਗਰਸ ਦਾ ਪੰਜਾ, ਲੋਕਾਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦਾ ਝਾੜੂ ਹੈਗਾ, ਲੋਕਾਂ ਨੂੰ ਪਤਾ ਬੀਜੇਪੀ ਦਾ ਕਮਲ ਦਾ ਫੁੱਲ ਹੈ ਤੇ ਸ਼੍ਰੋਮਣੀ ਅਕਾਲੀ ਦਲ ਦਾ ਤਕੜੀ ਹੈ, ਲੋਕ ਇਹ ਜਾਣਦੇ ਨੇ। ਪਰ ਆਜ਼ਾਦ ਉਮੀਦਵਾਰ ਜਿਹੜੇ ਖੜਦੇ ਨੇ, ਉਹਨਾਂ ਦੇ ਜਿਹੜੇ ਇਲੈਕਸ਼ਨ ਚਿੰਨ੍ਹ ਹੁੰਦੇ ਨੇ, ਨਿਸ਼ਾਨ ਹੁੰਦੇ ਨੇ, ਉਹਨਾਂ ਤੋਂ ਲੋਕ ਇੰਨੇ ਜ਼ਿਆਦਾ ਜਾਣੂ ਨਹੀਂ ਹੁੰਦੇ, ਜਿਸ ਕਾਰਨ ਹੋ ਸਕਦਾ ਹੈ ਕਿ ਨਾਮ ਪੜ੍ਹ ਕੇ ਲੋਕ ਵੋਟ ਪਾ ਦੇਣ। ਔਰ ਜੇ ਇਸੇ ਤਰ੍ਹਾਂ ਹੁੰਦਾ, ਜੇ ਇਹ ਅੰਮ੍ਰਿਤਪਾਲ ਸਿੰਘ ਇੱਥੋਂ ਚੋਣ ਲੜ ਰਿਹਾ ਹੁੰਦਾ, ਤਾਂ ਜ਼ਰੂਰ ਲੋਕਾਂ ਦੇ ਵੱਲੋਂ ਪਾਈ ਗਈ ਵੋਟ ਜਿਹੜੀ ਆ ਉਹ ਟੁੱਟ ਸਕਦੀ ਸੀ। ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਥੇ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਸੀ। ਪਰ ਜਦੋਂ ਹੌਲੀ-ਹੌਲੀ ਪਰਤਾਂ ਖੁੱਲਣ ਲੱਗੀਆਂ, ਉਦੋਂ ਅੰਮ੍ਰਿਤਪਾਲ ਸਿੰਘ ਦਾ ਅਸਲ ਖੁਲਾਸਾ ਸਾਹਮਣੇ ਆਇਆ ਤੇ ਉਸ ਤੋਂ ਬਾਅਦ ਇਸ ਅੰਮ੍ਰਿਤਪਾਲ ਸਿੰਘ ਨੂੰ ਆਪਣੇ ਪੇਪਰ ਵਾਪਸ ਲੈਣੇ ਪਏ, ਆਪਣੀ ਨਾਮਜ਼ਦਗੀ ਨੂੰ ਵਿਦਡਰਾ ਕਰਨਾ ਪੈ ਗਿਆ। ਖੈਰ, ਇਹਨਾਂ ਮਸਲਿਆਂ ਦੇ ਆਧਾਰ ਦੇ ਉੱਤੇ ਇਹਨੂੰ ਜ਼ਰੂਰ ਇੱਕ ਸਿਆਸੀ ਸਾਜ਼ਿਸ਼ ਸਮਝਿਆ ਜਾਣਾ ਚਾਹੀਦਾ ਹੈ, ਕਿਉਂਕਿ ਖਡੂਰ ਸਾਹਿਬ ਹਲਕੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮ ਇਸ ਵੇਲੇ ਸਭ ਤੋਂ ਉੱਪਰ ਚੱਲਦਾ ਪਿਆ ਔਰ ਲੋਕਾਂ ਨੇ ਮਨ ਬਣਾ ਲਿਆ ਆ ਕਿ ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਤੋਂ ਜਿਤਾਉਣਾ। ਪਰ ਹੋ ਸਕਦਾ ਉਸੇ ਲੜੀ ਨੂੰ ਤੋੜਨ ਵਾਸਤੇ ਇਹ ਇੱਕ ਬੰਦਾ ਭੇਜਿਆ ਗਿਆ ਹੋਵੇ ਜਿਸ ਦਾ ਨਾਮ ਵੀ ਤੇ ਹੁਲੀਆ ਵੀ ਭਾਈ ਅੰਮ੍ਰਿਤਪਾਲ ਦੇ ਨਾਲ ਮਿਲਦਾ। ਇਹ ਇੱਕ ਸਿਆਸੀ ਸਮੀਕਰਨ ਜ਼ਰੂਰ ਹੋ ਸਕਦਾ, ਇੱਕ ਨੈਰੇਟਿਵ ਜ਼ਰੂਰ ਹੋ ਸਕਦਾ, ਪਰ ਇਸ ਦਾ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ, ਨਾ ਹੀ one india punjabi ਇਸ ਗੱਲ ਦੀ ਕੋਈ ਪੈਰਵੀ ਕਰਦਾ ਹੈ, ਇਹਨੂੰ ਪੁਖਤਾ ਠਹਿਰਾਉਂਦਾ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਆਉਂਦੇ ਸਮੇਂ ਦੇ ਵਿੱਚ ਜੋ ਸਮੀਕਰਨ ਸਾਹਮਣੇ ਆਉਣਗੇ ਖਡੂਰ ਸਾਹਿਬ ਨੂੰ ਲੈ ਕੇ ਜਾਂ ਫਿਰ ਫਰੀਦਕੋਟ ਨੂੰ ਲੈ ਕੇ, ਕਿਉਂਕਿ ਫਰੀਦਕੋਟ ਦੇ ਵਿੱਚ ਵੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ ਇਹ ਦੱਸਿਆ ਜਾ ਰਿਹਾ, ਕਰਮਜੀਤ ਅਨਮੋਲ ਜਿਹੜੇ ਨੇ ਉਹ ਅੱਗੇ ਚੱਲਦੇ ਪਏ ਨੇ, ਜੋ ਵੀ ਹੁੰਦਾ ਉਹ ਤੁਹਾਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.